ਓ ਯਾਰ ਕਰਾ ਦੇ ਯਾਰ।
800 ਰੁਪਇਆ ਲਿਖਾਈ ਦਾ
ਉਹਦਾ ਹੀ ਸਾਨੂੰ ਵੀ ਪਊਗਾ ਜੀ, ਸਾਨੂੰ ਵੀ ਪਊਗਾ ਜੀ, ਸਾਨੂੰ ਵੀ ਪਊਗਾ ਇਹ ਤਾਂ।
ਓਏ ਵੀ ਗਰੀਬ ਬੰਦਾ, ਹੱਥ ਨਹੀਂ ਹੈਗਾ, ਗਰੀਬ ਆ ਯਾਰ। ਤੈਨੂੰ 2-200 ਰੁਪਈਆ ਲਿਖਾਈ ਦਾ, ਇੱਕ ਦੇ 200 ਪੈ ਜਾਊਗਾ, 200, 400, 800 ਆਹ ਪਾ
800।
ਇਹਦਾ ਅੱਡ ਹੈ ਜੀ, ਇਹ ਤਾਂ ਕਿਸੇ ਦੀ ਆ,
ਇਹਦਾ ਅੱਡਾ, ਇਹਦਾ ਬਾਅਦ ਚ ਦੇ ਦੋ, ਕੋਈ ਨਹੀਂ।
ਇਹਦਾ ਕਿਸੇ ਦੀ ਆ,
ਉਹ ਤਾਂ ਪੁੱਛ ਕੇ ਦਵਾ ਦਿੰਦਾ, ਕੋਈ ਨਹੀਂ,
ਇਹ ਕਿਸੇ ਦੀ ਹੈ।
ਉਹ ਤਾਂ ਕਰ ਦਿੰਨੇ, ਲਿਖਾਈ ਤੂੰ ਕਰਾ ਦੇ ਯਾਰ।
ਉਹ ਤਾਂ ਕਰਦਾ। ਕਿੰਨੇ ਪੈਸੇ ਬਣ ਗਏ ਜੋੜੀ ਤੁਹਾਡੇ? ਪੰਜ ਨੂੰ ਕਿੰਨੇ ਬਣ ਗਏ? ਦੇ ਦੇ ਦੇ।
ਬਾਈ ਯਾਰ ਬਾਈ ਅੱਧੋ ਅੱਧੀ ਕਰਤਾ, ਹੁਣ ਹਜੇ ਵੀ ਮਰੀ ਜਾਂਦਾ।
ਕਰੀ ਤਾਂ ਕਾਹਨੂੰ
ਉਹ ਇਹ ਤਾਂ ਗੱਲ ਕੀ ਫਰਕ ਪੈਂਦਾ, 200-300 ਰੁਪਏ ਨਾਲ।
ਹੋਰ ਤੇਰਾ ਅੱਧੋ ਅੱਧੀ ਜੁਗਾੜ ਕਰਤਾ ਤੇਰਾ।
ਦੋ ਬੰਦੇ ਨਿਮੇੜਦੇ ਹੁਣ ਤੂੰ ਮਾੜਾ ਨਹੀਂ ਫਿਰ।
ਜਿਹੜਾ ਮੇਰੀ ਗੱਲ ਸੁਣ, ਜਿਹੜਾ ਤੇਰਾ ਲਿਖਾਈ ਦਾ ਲੱਗਣਾ 800, ਉਹ ਤੇਰਾ ਮੇਰੀ ਗੱਲ ਸੁਣ, ਉਹਦੇ ਜੰਮੇ ਪਾਤਾ, ਉਹ ਆਪੇ ਦੇਊਗਾ, ਠੀਕ ਹੈ ਨਾ?
ਉਹ ਤਾਂ ਠੀਕ, ਉਹ ਤਾਂ ਠੀਕ ਹੈ ਜੀ।
ਉਹ ਆਪੇ ਦੇਊਗਾ ਲਿਖਾਈ ਦਾ 800 ਰੁਪਈਆ ਤੇਰਾ। ਤਾਂ ਪਹਿਲਾਂ ਮੇਰੀ ਸੁਣ, ਤੂੰ 24 ਮੰਗਦਾ, 23 ਦੀਆਂ ਤਾਂ ਤੇਰੀਆਂ ਵੇਗੀਆਂ ਭੁੱਸਾ ਕਾ ਤੂੰ ਫੇਰ 23.5 ਦੀਆਂ ਵੇਗੀਆਂ ਲੈ ਦੱਸ।
ਪੜਤਾ ਪਾਉ, ਉਹ ਤਾਂ ਠੀਕ ਹੈ ਜੀ।
ਐਵੇਂ ਨਹੀਂ ਕਲਨ ਹੋਈਦਾ ਹੁੰਦਾ।
ਕਲਾਨਾ ਤਾਂ ਕਾਹਨੂੰ ਜੀ, ਕਲਾਨਾ
ਛੱਡ ਦੇ, ਛੱਡੀ ਤਾਂ ਸਹੀ, ਛੱਡੇਗਾ ਵੀ।
ਛੱਡ ਦੇ, ਛੱਡ ਦੇ ਰੱਸਾ, ਛੱਡ ਦੇ।
ਹੋਰ 200 ਰੁਪਈਆ ਇੱਕ ਤੇ ਪੈ ਗਿਆ ਲਿਖਾਈ ਦਾ।
ਉਹ ਤਾਂ ਹੀ ਠੀਕ ਹੈ ਜੀ।
ਹਾਂ ਬਾਈ ਮੇਰੀ ਗੱਲ ਸੁਣ, ਕਿਸੇ ਬੰਦੇ ਤੋਂ ਮੇਰੀ ਗੱਲ ਸੁਣ, ਕਿਸੇ ਬੰਦੇ ਤੋਂ ਗਾਲ ਆ, ਜੇ ਗਲਤ ਰੇਟ ਲਾਇਆ ਤਾਂ ਮੈਨੂੰ ਦੱਸ ਦੇ।
ਫਿਰ ਸਾਨੂੰ ਵੀ ਖਰਚਾ ਪਿਆ ਨਾ ਜੀ, ਖਰਚਾ ਤਾਂ ਹੁਣ ਹਰੇਕ ਨੂੰ ਹੀ ਪੈਂਦਾ ਜੀ, ਖਰਚੇ ਤੋਂ ਬਿਨਾਂ ਤਾਂ ਕੋਈ ਐ ਲਾ ਵੀ ਕੋਈ ਚੀਜ਼ ਆਉਂਦੀ ਨਹੀਂ, ਹਰੇਕ ਨੂੰ ਖਰਚਾ ਪੈਂਦਾ ਬਾਈ।
ਨਹੀਂ ਨਹੀਂ ਐ ਨਹੀਂ ਦੇ ਖਰਚਾ ਤਾਂ ਹੁਣ ਇਹਨੂੰ ਵੇਖ ਲੈ, ਇਹ
ਹੈਂ ਅਸੀਂ ਵੀ ਹੁਣ ਦੋ
ਆ ਪੈਸੇ ਗਿਣਾ ਯਾਰ, ਓ ਪੈਸੇ ਗਿਣਾ ਓਏ।
ਆ ਲੁਧਿਆਣੇ ਜਾਊਗਾ ਯਾਰ, ਇਹਨੂੰ ਵੀ ਪਊਗਾ ਯਾਰ, ਇਹ ਵੀ ਦੇਖ ਯਾਰ, ਗਿਣਨਾ ਬਾਈ ਪੈਸੇ, ਗਿਣਨਾ
2, 3,
ਚੱਲ ਰੱਸਾ ਛੱਡ ਦੇ, ਕੋਈ ਨੀ।
ਗਿਣਨਾ ਪੈਸੇ,
4, 5,
ਛੱਡ ਦੇ, ਛੱਡ ਦੇ, ਛੱਡ ਦੇ। ਆ ਆਹੀ ਇਹਦੇ ਨਾਲ।
ਛੱਡ ਦੇ,
6,
ਛੱਡ ਦੇ, ਛੱਡ ਦੇ ਰੱਸਾ।
ਛੱਡੀ ਛੱਡੀ
7, 8,
ਪੈਸੇ ਗਿਣ ਲਾ ਵੀ, ਛੱਡ ਦੇ
ਪੈਸੇ ਤਾਂ ਕੋਈ
9,
ਓ, ਛੱਡ ਦੇ ਰੱਸਾ, ਛੱਡ ਦੇ
ਪੜਤਾ ਪਾਉਂਦੀ ਯਾਰ,
ਮੋਟੇ,
11, 12, 13, 14,
ਵੀਡੀਓ ਚੱਲਣ ਦੇ ਸਾਥ।
ਰੱਸਾ, ਛੱਡ।
16, 17, 18, 19, 20, 21।
ਪੈਸੇ ਗਿਣਾ।
ਲੈ ਬਈ ਛੋੜ ਕਰ ਦੇਖੋ।
ਸਾਨੂੰ ਵੀ ਨਹੀਂ ਪੜਤਾ ਪਾਉਂਦੀਆਂ ਨਾ।
ਹਟ ਜਾ, ਹਟ ਜਾ
ਅੰਕਲ ਪਾਉਂਦੀਆਂ ਨਹੀਂ
ਉਹ ਚੱਲ ਬਾਈ ਹੁਣ
ਓ ਯਾਰ,
ਪੜਤਾ ਬਾਈ, ਪੜਤਾ ਪਾਉਂਦੀਆਂ ਨਾ ਪੜਤਾ ਫਿਰ
ਮੇਰੀ ਗੱਲ ਸੁਣ, ਮੇਰੀ ਪਹਿਲਾਂ ਸੁਣ ਮੇਰੀ ਗੱਲ, ਤੂੰ
ਪਹਿਲਾਂ ਵੀ ਸੁਣ ਲਾ,
ਦੇ ਦਿੰਦੇ ਕਿਤੇ ਸੌ।
ਸੁਣ ਤਾਂ ਲੈ ਮੇਰੀ ਗੱਲ, ਤੂੰ ਮੇਰੀ ਗੱਲ ਪਹਿਲਾਂ ਸੁਣ, ਤੇਰੇ ਮੇਰੀ ਗੱਲ ਸੁਣ ਪਹਿਲਾਂ ਸੁਣ,
ਹਾਂ, ਉਹ ਆ ਬਾਈ ਨੇ ਪਹਿਲੀ ਹੁਣ ਮੈਂ ਉਹਦੀ ਮੈਂ ਗੱਲ ਟਾਲ ਨਹੀਂ ਸਕਿਆ ਗੱਲ ਕਰ, ਹੁਣ ਉਹਨੇ ਕਹਿ ਕੁਛ।
ਸੁਣ ਪਹਿਲਾਂ ਗੱਲ।
ਤੇਰੇ ਹਿਸਾਬ ਨਾਲ ਬਣਦਾ ਜੀ 24,000, ਠੀਕ ਹੈ?
ਉਹ ਤਾਂ ਠੀਕ ਹੈ ਜੀ,
ਇਹਦੇ ਹਿਸਾਬ ਨਾਲ ਇਹਨੇ ਬਾਈ ਆਪਾਂ ਨੂੰ ਨਗਦ ਦਿੱਤਾ ਤੇ 1000 ਰੁਪਈਆ ਲਿਖਾਈ ਦਾ ਪੈ ਗਿਆ ਇਹਨੂੰ। ਦੱਸ ਹੁਣ ਉਹਨੂੰ ਪਾਤਾ, ਤੇਰੇ ਜਿਹੜੀ ਤੂੰ ਲਿਖਾਈ ਦੇਣੀ ਆ ਉਹਨੂੰ ਪਾਤੀ ਉਹ।
ਹਾਂ ਚੱਲ,
ਉਹ ਤਾਂ ਠੀਕ ਹੈ ਜੀ, ਪਰ
ਤੇਰੀ 5700 ਦੀ ਵੇਗੀ, ਤੈਨੂੰ ਘੱਟ 6000 ਦੀ
ਤੜਕੇ ਦੀ ਹੁਣ ਤੂੰ ਵੀ ਮੰਡੀ ਵੇਖ ਹੀ ਲਈ।
ਉਹਨੇ ਰੇਟ ਮੁੰਡੇ ਨੇ ਪਹਿਲੀ ਘੱਟ
ਹੋਰ
ਲੈ। ਨਹੀਂ ਨਹੀਂ ਆਪਾਂ ਗਲਤ
ਮੰਗਿਆ ਉਹਨੇ।
ਹੁਣ ਪੈਸੇ ਗਿਣ, ਪੈਸੇ ਛੱਡ ਦੇ ਰੱਸਾ ਆ,
ਨਹੀਂ।
ਚਲ 23 ਦੇ ਬੈਂਕ ਨੂੰ 1000 ਰੁਪਏ ਪਰਚੇ
1 2
ਛੱਡ ਦੇ ਰੱਸਾ, ਛੱਡ ਕੇ
ਦੋ ਪਰਚੇ ਦੂੰਗਾ।
3 4 5 6 7 8 9 10 11 12 13 14 15 16 17 18
ਪੈਸੇ ਗਿਣ ਯਾਰ, ਮੈਂ ਮਰੀ ਜਾਣਾ। ਤੜਕੇ ਦੀ ਹੁਣ ਮੰਡੀ ਵੇਖ ਲਈ, ਸਾਰਾ ਕੁਝ ਹੋ ਗਿਆ। ਛੱਡ ਦੇ, ਛੱਡ ਦੇ, ਛੱਡ ਦੇ। ਕਰ ਲਾ, ਰਾਇ ਤਾਂ ਜ਼ਰੂਰੀ ਹੈ ਕਿ ਛੱਡ ਦੇ ਰੱਸਾ। ਆਏ ਤਾਂ ਨੀ ਕਿਤੇ ਜਾਂਦਾ ਉਹਦਾ ਮਾਲ
ਬਸ ਰਾਹ ਹੋ ਗਈ, ਹੋ ਗਈ, ਰਹਿ ਹੋ ਗਈ, ਹੋ ਗਈ, ਹੋ ਗਈ, ਰਹਿ ਤਾਂ ਹੋ
ਹੋ ਗਈ, ਰਾਇ ਤਾਂ ਹੋ ਗਈ, ਹੋ ਗਈ, ਸਾਰਾ ਕੁਝ ਹੋ ਗਿਆ,
21
ਗਈ। ਰਹਿ
ਸਾਰਾ ਕੁਝ ਸੈੱਟ ਹੈ।
22।
ਰੁਕਾ
ਛੱਡ ਦੇ ਤੂੰ, ਚੱਲ ਚੱਲ ਚੱਲ, ਆਪਾਂ ਨਹੀਂ, ਮੈਂ ਵੀ ਚੱਲਦਾ।
ਖੜ ਜਾ, ਖੜ
ਵਿਚੋਲਾ ਤਾਂ ਵਿੱਚ ਹੋਣਾ ਚਾਹੀਦਾ, ਕੋਈ ਕੁਛ ਨਹੀਂ ਜਾਂਦੀ ਤੇਰੇ, ਕੋਈ ਨਹੀਂ ਜਾਂਦਾ ਇੱਥੋਂ ਨਾਗ, ਇੱਕ ਨਾਗ ਸੂਈ ਵੀ ਨਹੀਂ ਬਾਹਰ ਜਾਂਦੀ। ਕੀ ਗੱਲ ਕਰਦਾ ਤੂੰ ਇਹ ਜੀ? ਮੇਰੀ ਗੱਲ ਸੁਣ, ਮੈਨੂੰ ਮਿਲੂ ਕੁਛ?
ਬੰਦੇ ਨਾ
ਫਿਰ ਵੀ ਮੂੰਹ ਮੱਥੇ ਲੱਗਾਂਗਾ।
ਲੱਗੀ ਐ
ਉਹ ਤਾਂ
ਹਾਂ
ਕਰ, ਲੱਗੀ ਐ ਕਰ ਲੱਗੀ
ਠੀਕ ਹੈ,
ਹਾਂ ਹਾਂ
800 तो लिखाई दोगे, ठीक है?
ਹਾਂ,
इन 200 रुपये दे दे दो उन 200
ਉਹ ਤਾਂ ਅੱਡ ਵਾਲੀ ਦਾ ਕੋਈ ਪੈਸੇ ਦੀ ਤਾਂ ਕੋਈ ਗੱਲ ਨਹੀਂ, ਤੂੰ ਤਾਂ
ਠੀਕ
ਤੂੰ ਪੈਸੇ ਗਿਣਾ, ਆ ਪੈਸੇ ਗਿਣ ਯਾਰ, ਕੋਈ ਨੀ, ਤੂੰ ਗਿਣਾ, ਆ ਗਿਣਾ,
ਸਹੀ ਲਾ।
ਆ ਲੈ ਤੂੰ ਗਿਣ ਬਾਈ।
200 तुम ला भाई तू गिल।
ਗਿਣਾ, ਗਿਣਾ ਦੇ, ਕੋਈ ਨੀ, ਕੋਈ ਨੀ।
ਨਹੀਂ ਗਲਤ ਨਹੀਂ ਕਰਿਆ ਆਪਾਂ। ਆ ਲੈ 1 2
ਉਹ ਯਾਰ ਪੜਤਾ ਨਹੀਂ ਪਾਉਂਦੀਆਂ ਸਾਨੂੰ ਵੀ ਅੰਕਲ ਤੇ ਪੜਤਾ ਪਾਉਂਦੇ
ਆ 200 ਕੋਲੋਂ ਦੇ ਨੇ ਯਾਰ, ਕੁਝ ਨਹੀਂ ਲੜੇ
3
ਅੰਕਲ ਕੋਲੋਂ ਤਾਂ ਕੋਈ ਗੱਲ
ਯਾਰ,
4
ਨਹੀਂ, ਪਾਉਂਦੀਆਂ ਨਹੀਂ ਪੜਤਾ
ਯਾਰ ਕੁਝ ਨਹੀਂ ਲੱਪੇ।
5 6
ਯਾਰ ਬਾਈ, ਪਾਉਂਦੀਆਂ ਨਹੀਂ ਪੜਤਾ ਤੇ ਪੜਤਾ।
ਆ ਲੈ।
ਉਹ ਫਿਰ 23 24 ਕੀ ਫਰਕ ਰਹਿ ਗਿਆ ਵੀਰੇ
7 8
ਉਹ ਯਾਰ ਇਹਨੇ ਮੁੰਡੇ ਨੇ ਪਹਿਲੀ ਘੱਟ ਮੰਗਿਆ, ਹੁਣ
ਯਾਰ?
9 10 11 12
ਮੈਂ ਕੀ ਕਵਾਂ, ਹੁਣ ਮੰਡੀ ਦਾ ਕੰਮ ਆ ਨਾ ਮੁੱਲ ਤਾਂ ਨਹੀਂ ਕਰ ਸਕਦਾ।
ਉਹ ਸਹੀ ਹੈ, ਦਿੰਦਾ ਨਹੀਂ
12 13 ਖੜ ਜਾ, 14 15 16 17 18 19 20 21 22।
ਪੈਸੇ ਦਾ ਕਹਿੰਦਾ।
ਛੋੜਦਾ ਸੀ ਕਰਾਣੀ ਸੀਗੀ।
ਮੇਰੀ ਗੱਲ ਪੂਰੇ 23 ਚ ਪੈ ਗਿਆ ਸਾਡੇ ਨਾਲ। ਐਵੇਂ ਨਾ ਰੇਡ ਰੇਡ ਨਾ ਕਰ ਹੁਣ ਬਾਈ ਬਣ ਕੇ, ਸੌਦਾ ਤੇਰਾ
ਬਾਈ ਇਹਨੇ ਪੜਤਾ
ਆ ਲੈ ਯਾਰ, ਹੋਰ ਪਾ ਯਾਰ, ਪਰੇ ਨਿਮੇੜ ਕੰਮ ਯਾਰ।
ਟੁੱਟ ਗਿਆ ਹੁਣ। ਆ ਲੈ, ਕੀ ਪਤਾ ਓਏ।
ਚੱਲ ਯਾਰ, ਕੁਛ ਨਹੀਂ ਹੁੰਦਾ, ਗਰੀਬ ਬੰਦਾ ਕੀ ਕੁਛ ਨਹੀਂ ਦਾ ਨਹੀਂ ਯਾਰ।
ਫੜੀ ਆ, ਫੜੀ ਓਏ, ਆ ਫੜੀ ਓਏ, ਆ ਖੜ ਓਏ, ਓਏ ਆ ਫੜ ਯਾਰ,
ਆ ਫੜ, ਆ ਫੜ, ਹੁਣ 400 ਪਾਤਾ ਤੇ ਬਿਨਾਂ ਕੇ
ਐਡੀ ਦੇ ਦੇ ਯਾਰ।
ਆ ਤਾਂ ਦੇਖ
ਪਾ ਦੇ ਉਹ ਯਾਰ, ਕੁਛ ਨਹੀਂ ਬਈ, ਨਿਬੜ ਰਿਹਾ ਟਾਈਟਾ ਯਾਰ।
ਓ ਯਾਰ, ਆ ਤਾਂ ਦੇਖ, 400 ਹੋਰ ਪਾਤਾ, ਲਿਖਾਈ ਹੁਣੇ ਦੇਣੀ ਆ ਯਾਰ, ਹਮਾਰੀ ਜਾਂਦਾ।
ਆ ਪਾ ਹੁਣ ਨਹੀਂ ਹੱਕ ਰੱਖਿਆ, ਹੁਣ ਨਹੀਂ ਹੱਕ ਰੱਖਿਆ, ਹੁਣ ਨਹੀਂ ਰੱਖਿਆ,
ਓਏ ਮੇਰੀ ਸੁਣ, 23,400 ਦੀਆਂ ਪੈ ਗਈਆਂ ਹੁਣ।
ਹੁਣ ਨਹੀਂ ਹੱਕ ਰੱਖਿਆ।
ਗਈਆਂ ਜੀ ਸਾਨੂੰ।
ਚੱਲ ਕੋਈ ਨਹੀਂ ਯਾਰ, ਜਿਹੜਾ ਨਿਬੜ ਗਿਆ ਛੱਡ ਦੇ।
ਛੱਡ ਦੇ ਛੱਡ ਦੇ ਛੱਡ ਦੇ, ਛੱਡ,
ਹੁਣ ਨਹੀਂ, ਹੁਣ ਤਾਂ ਹੱਕ ਹੀ ਰੱਖਿਆ ਯਾਰ।
ਕੋਈ ਨਹੀਂ, ਕੋਈ ਨਹੀਂ, ਉਹ ਬਾਈ ਯਾਰ
ਮੰਨ ਜਾ, ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ।
ਹੁਣ ਤਾਂ ਬਿਨਾਂ ਕੇ ਪਾ ਦੇ ਯਾਰ।
ਉਹ ਛੱਡ ਦੇ ਹੁਣ, ਠੀਕ ਆ।
ਇਹ 24 ਕਹਿੰਦਾ
ਹਾਂ, ਹੁਣ ਨਹੀਂ,
ਹਾਂ, 23.5 ਕਰਤਾ।
ਹਾਂ, ਹੁਣ ਤਾਂ ਯਾਰ ਕੋਈ ਨਾ ਦੋ
500 ਪਿੱਛੇ ਕੀ ਦੱਸ।
ਇਹਨਾਂ ਵੀ ਸੋਹਣਾ ਲੈ ਲੈ।
ਕੋਲੋਂ ਯਾਰ, ਕੁਛ ਨਹੀਂ ਹੁੰਦਾ ਯਾਰ, ਛੱਡ ਪਰੇ ਆਪਾਂ ਕੋਲੋਂ ਪਰੇ, ਕੁਛ ਨਹੀਂ ਹੁੰਦਾ
ਆ ਬਾਈ ਨੇ ਕੋਲੋਂ ਪਾਤਾ ਲੈ ਤੀਜੇ ਬੰਦੇ ਨੇ,
ਉਹ ਤਾਂ ਕੋਈ ਗੱਲ ਨਹੀਂ,
ਪਰੇ ਯਾਰ, ਕੀ ਹੁੰਦਾ ਪਰੇ, ਛੱਡ ਛੱਡ।
ਆਪ ਉਹਨੇ ਲੈ ਜਾਂਦੇ, ਜਾਣਦਾ ਨਾ ਪਛਾਣਦਾ, 400 ਆਪੇ ਪਾਤਾ ਲੈ।
ਆ ਵੀ ਚੱਲ ਪਰੇ, ਗਰੀਬ ਬੰਦਾ ਯਾਰ, ਮੈਂ ਬਾਂਹ ਕੇ ਨਹੀਂ ਵੇਖ ਲਿਆ ਯਾਰ, ਕੁਛ
ਤਾਂ ਦਿੱਤਾ ਹੀ ਉਹਦਾ। ਚੱਲ
ਹਾਂ,
ਨਹੀਂ ਹੁੰਦਾ ਯਾਰ।
ਉਹਦਾ ਵੀ ਚੱਲ ਹੁਣ ਤੁਸੀਂ ਬੰਦਾ ਵੀ ਲਾ।
ਆ ਤੂੰ ਕੀ ਕਿਹਾ ਲਾ ਹੁਣ, ਕੀ ਕਹਿ
ਦੇ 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 ਦੇ।
ਮੈਂ ਤਾਂ ਪੂਰਿਆਂ ਦੀ ਕਹਿ ਤਾ ਮੈਂ ਤਾਂ ਪੂਰੇ ਸੀਸੀ ਦੀ
ਕਿੰਨੇ ਦੀ?
ਰੇਸ਼ਮਾ ਰੇਸ਼ਮਾ,
ਆਖਿਆ ਸੀ, ਮੈਂ ਸੀਸੀ ਦੇ ਨਾਲ ਆ ਬੈਠਾ,
ਉਹ ਕੀ ਆ ਮਹਿੰਗੀਆਂ ਪੈਂਦੀਆਂ ਤੈਨੂੰ।
ਆ ਫੜੀ ਯਾਰ, ਆ ਫੜੀ, 500 ਰੁਪਿਆ ਦੇ ਯਾਰ,
ਆ ਬੈਠਾ
ਉਹ ਯਾਰ
ਲਿਖਾਈ ਆਪੋ ਆਪਣੀ ਆ, ਲੈ ਲਿਖਾਈ ਆਪੋ ਆਪਣੀ ਆ ਭੈਣ।
ਚੱਲ ਆ ਪਰੇ ਯਾਰ,
ਬਾਈ ਯਾਰ। ਨਾ
ਹਾਂ, ਆ ਫੜ ਓਏ ਯਾਰ, ਚਾਹੀਦੇ ਹੁੰਦੇ ਆ।
ਕਾਹਨੂੰ ਯਾਰ ਬਾਈ,
ਕਾਹਨੂੰ ਯਾਰ, ਸਾਡੀ ਵੀ ਕਦਰ ਕਰਨਾ, ਅਸੀਂ ਕੋਲੋਂ ਪੈਸੇ ਪਾਈ ਜਾਂਦੇ ਯਾਰ।
ਲੈ ਫੜ ਫੜ, ਕਦਰ ਕਰੀ ਦੀ ਹੁੰਦੀ ਆ, ਨਖਰੇ ਨਹੀਂ ਕਰਦੇ ਹੁੰਦੇ ਅਸੀਂ ਯਾਰ ਤੀਜੇ ਬੰਦੇ ਕੋਲੋਂ।
ਅਸੀਂ ਉਹਨੂੰ ਨਹੀਂ ਜਾਣਦੇ, ਤੈਨੂੰ ਨਹੀਂ ਜਾਣਦੇ ਯਾਰ, ਕੀ
ਹਾਂ
ਲਿਖਾਈ ਤੁਸੀਂ
ਹੁੰਦਾ।
ਸੋਨੀ
ਕਰਾ ਲਿਓ।
ਅਸੀਂ ਤੇਰੀ
ਕਰਾਉਣੀ ਪਊ ਲਿਖਾਈ ਤਾਂ।
ਓ ਯਾਰ ਬਾਈ ਯਾਰ,
ਬਾਂਹ ਕੇ ਨਹੀਂ ਵੇਖੇ। ਕਿਆ ਕਰਾ ਦੇ ਪਰੇ, ਬਾਹਰ ਕੁਛ ਨਹੀਂ ਹੁੰਦਾ ਯਾਰ, ਫੜਾ ਦੇ ਯਾਰ।
ਤੇਰੇ ਕਰਕੇ
ਫੜਾ ਦੇ ਲਿਖੇ
ਹੋਰ ਸੋਨੂੰ
ਲਿਖਾਈ ਤਾਂ ਫਿਰ ਅਸੀਂ ਆਪੇ ਕਰੀ ਜਾਂਦੇ ਹੁਣ। ਲਿਆ ਫੜ 22,000 ਰੁਪਇਆ।
ਉਹ ਪਾ 500 ਬੱਚਾ ਯਾਰ,
ਨਹੀਂ ਮਰਦਾ,
ਪਾ ਦੇ ਬਹੁਤ ਦੇ ਦੇ।
ਤੂੰ ਆਏ
ਤੇਰੀ ਕਸਮ ਜੇ ਨਾ ਮਰਦਾ ਹੁੰਦਾ ਮੈਂ ਬਾਹਰ ਹੁੰਦਾ। ਦੇਖੀ ਮਰਦਾ
ਇੱਕ ਇੱਕ ਤੈਨੂੰ ਮੈਂ ਗੱਲ ਦੱਸਾਂ, ਗੱਲ ਸੁਣ ਲੈ। ਜੇ ਵੀਰ
ਓਏ ਕੁਛ ਨਹੀਂ 400
ਮਰਦਾ, ਤੇਰੀ ਕਸਮ।
ਭਾਵੇਂ 30,000 ਲੈ ਲੈ,
ਤਾਂ ਦਿੰਦੇ ਹੀ ਨਹੀਂ।
ਹਾਂ,
ਜੇ ਭਰਾਵਾ ਮਾਰਨਾ ਤਾਂ ਗੱਲ ਕਰ।
ਤੈਨੂੰ ਫਿਰ ਰੁਪਿਆ 200 ਦੇ ਦਿੰਦਾ। ਐ ਮਾਰਨਾ ਇਹਨੂੰ, ਦੇਖੀ 300 ਪਿੱਛੇ ਮਾਰਨਾ ਵਿਚਾਰੇ ਨੂੰ,
ਇਹ ਕਸਮ
ਲਿਖਾਈ ਤਾਂ ਅੱਧੋ ਦੀ
ਮਰ ਜੂਗਾ ਮਰ
ਵਿੱਚ ਕਿ 100 ਬਾਤ।
ਰੱਖੋ ਯਾਰ,
ਜੂਗਾ।
ਨਹੀਂ
ਹਾਂ
ਉਹ ਲਿਖਾਈ ਅੱਧੋ ਦੀ ਰੱਖੋ, ਇਹ ਨਾ ਕੱਢ ਦੂੰ ਹੁਣ, ਅੱਧੋ ਦੀ ਰੱਖ ਲਓ ਯਾਰ, ਪਰੇ ਨਿਮੇੜ ਯਾਰ।
ਨਹੀਂ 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 ਨਹੀਂ, ਲਿਖਾਈ ਲਿਖਾਈ
ਲੈ
ਉਹ ਜਾ,
ਆ ਲੈ,
ਉਹ
ਤਾਂ ਸੋਨੀ
ਲਿਖਾਈ ਆਪਾਂ ਆਪਣੇ ਕਰਾ
ਤੁਸੀਂ ਕਰਾ ਲਿਓ, ਗਰੀਬ ਆਦਮੀ ਕਰਾ ਲਾ।
ਹਾਂ, ਅੱਧੋ ਦੀ ਹੋ ਗਈ ਹੁਣ ਤਾਂ ਠੀਕ ਆ।
200 ਰੁਪਿਆ ਦੇ, ਲਿਖਾਈ ਤੂੰ ਹੀ ਕਰਾਏਗਾ।
ਨਹੀਂ।
ਉਹ ਜਾ ਯਾਰ ਫਿਰ।
ਛੱਡ ਜਾ।
ਲੈ ਛੱਡ ਦੇ, ਲੈ 200 ਰੁਪਿਆ ਦੇ, ਲਿਖਾਈ ਇਹ ਤੂੰ ਕਰਾ ਦੀ, 800 ਤੇਰਾ ਲੱਗੂ।
ਆ ਜਾ ਉਰੇ ਆ। ਆਪੋ ਆਪਦੀ ਲਿਖਾਈ ਆ, ਲਿਖਾਈ ਸੋਨੂੰ ਕਰਾਉਣੀ ਪਊਗੀ, ਆਪੋ ਆਪਦੀ ਨਹੀਂ
ਹਾਂ
ਚੱਲ ਯਾਰ, ਕਰਾ ਰਹੇ ਆਪਾਂ 200 ਦੇ ਯਾਰ, ਪਰੇ ਨਿਮੇੜ ਯਾਰ।
ਸੋਨੂੰ ਕਰਾਉਣੀ।
ਦੇ, ਚੱਲ ਇਹ ਆਪੇ ਕਰਾ ਦੂਗਾ ਯਾਰ, 800 ਰੁਪਿਆ ਇਹਦਾ ਹੀ ਲੱਗੂਗਾ ਹੁਣ।
ਹਾਂ,
ਆ ਫੜ।
ਓਏ ਮੇਰੇ ਤੇ 775
ਆਪੋ ਆਪਦੀ ਹੈ, ਆਪੋ ਆਪਦੀ ਹੁਣ।
ਹਾਂ ਓਏ ਨਹੀਂ
ਨਾ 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 ਨਾ
ਅੱਛਾ ਬੇਲੀ, ਚੱਲ ਚੰਗਾ, ਪਰੇ ਨਿਮੇੜ ਯਾਰ, ਫੜ ਪੁੱਛ ਰਿਹਾ ਬਸ।
ਛੱਡ ਦੇ, ਚੱਲ ਛੱਡ, ਗੋਰਿਆ ਫੜ ਯਾਰ। ਲੈ ਚੱਲ ਗੋਰੇ ਲੈ ਚੱਲ। ਨਹੀਂ ਕਸਮ ਆ ਲੈ।
ਬਾਈ ਯਾਰ ਕਾ ਬਸ ਸਾਨੂੰ ਵੀ ਸਾਨੂੰ ਵੀ ਘਾਟਾ ਪਾਈ ਜਾਂਦੇ ਆ ਤੇ ਸਾਨੂੰ।
ਹਾਂ ਮੇਰੀ ਸੁਣ, ਮੇਰੀ ਸੁਣ, ਪਹਿਲਾਂ ਮੈਂ ਦਲਾਲ ਬੰਦਾ, ਪਹਿਲਾਂ ਸੁਣ, ਮੈਂ ਦਲਾਲ। 4200 ਦੀ ਹੋ ਗਈ,
42 ਦੀ ਕਿਵੇਂ ਹੋਈ?
4200 ਰੁਪਇਆ ਨਗਦ ਦਿੰਨਾ ਤੈਨੂੰ ਬਸ।
ਤੇ 4500 ਦੇ ਨਿਬੇੜ ਗਿਆ।
ਆ ਐਵੇਂ ਦੇ ਦਿਆਂ, 4200 ਤੇਰਾ ਅੱਧ ਤਾਂ ਕਰਤਾ ਯਾਰ ਹੁਣ। ਛੱਡ ਦੇ ਛੱਡ ਦੇ, 4200 ਤੈਨੂੰ ਅੱਧ ਤਾਂ ਕਰਤਾ ਤੇਰਾ, ਹੁਣ ਦੱਸ ਕੀ ਕਰਾਂ।
ਉਹ ਦੇ ਦੋ, ਕੀ ਫਰਕ ਰਹਿ ਗਿਆ, ਦੇ ਦੋ।
ਅੱਧੋ ਅੱਧੀ ਕਰਤਾ ਕੰਮ, ਹਜੇ ਹੋਰ ਭਾਲਦੇ ਰੁਪਈਏ ਸਾਤੋਂ। ਸੌਦਾ ਨਾ ਦਿੱਤਾ। ਹਾਂ ਆ ਗਿਣ ਪੈਸੇ, 1
ਕਿਹੜ ਨੂੰ ਪੈਸੇ ਤਾਂ ਮੈਂ
2, ਇਹ ਤਾਂ ਥੋੜੇ ਆ, 3 4 5 6 ਸਾਡੇ ਸੀ।
ਬਾਲਾ ਕਰਦਾ 7.5 ਦੀ ਲੈ ਜਾ।
ਓਏ ਆ ਚੱਕ, ਮੈਂ ਮਰੀ ਜਾਂਦਾ, ਪਰੇ ਕਰ, ਛੱਡ ਦੇ ਛੱਡ ਦੇ ਛੱਡ ਦੇ।
ਫੜ ਲਾ। ਨਹੀਂ ਨਹੀਂ ਨਹੀਂ, 7.5 ਦੀ ਨਹੀਂ ਨਹੀਂ ਨਹੀਂ, 7.5 ਦੀ ਲੈ, 7.5 ਦੀ।
ਤੈਨੂੰ ਪੂਰਾ 7000 ਦੇਤਾ। 7.5 ਤੇ 7 ਚ ਕੋਈ ਬੜਾ ਫਰਕ ਹੁੰਦਾ ਹੈ? ਮੈਂ ਮਰੀ ਜਾਂਦਾ।
ਨਹੀਂ ਨਹੀਂ,
ਉਹਦਾ ਬੰਦੇ ਨੇ, ਉਹਨਾਂ ਬੰਦੇ ਨੇ ਆਪਣੀ ਮੋੜੀ ਨਹੀਂ।
ਓਏ ਉਹ ਬਾਬਾ ਲਈ ਨਾ ਲਿਖਾਈ ਵੀ ਉੱਤੇ ਕਰਾਈ ਮੈਂ ਖੜਾ ਪੁੱਛ ਲਾ, ਪੁੱਛ ਬਾਬਾ ਕਿੰਨੇ ਪੈਸੇ ਲਾਏ ਪੜਦੇ ਆਈ ਉਰੇ।
ਕਿਹੜਾ ਬਾਬਾ? ਦੇ ਬਾਬੇ ਨੂੰ। ਆ ਬਾਬਾ, ਉਰੇ ਆ ਬਾਬਾ।
ਮੈਂ ਤਾਂ ਕੁਝ ਨਹੀਂ ਲਾਇਆ ਯਾਰ ਹੁਣ ਮੈਂ
ਬਸ ਲਵਾ ਹੁਣ ਉਹਨੂੰ। ਉਹ ਤਾਂ ਤੜਕੇ ਲੈਂਦਾ ਸੀ, ਲੈਂਦਾ ਸੀ।
ਨਾ ਲਾ ਚਲਾ ਇਹਨੇ ਮੁਕਾਈ ਜਾਵੇ।
ਨਹੀਂ, ਮੈਂ ਤਾਂ ਚੱਲ ਕਿਉਂ ਦੱਸਾਂ ਮੈਂ ਕਿੰਨੇ ਲਾਏ, ਇਹ ਜੇ ਲਾਉਂਦੇ ਆ ਇਹਨਾਂ ਤੋਂ ਲੈ ਲਾ ਵੀ ਵੱਧ ਲੈ ਲਾ ਦਿੰਦੇ ਆ।
ਲੈ ਫੜਾ ਬਾਬੇ ਨੂੰ ਦੇ, ਜੇ ਲਿਖਾਈ ਬਾਬਾ ਉੱਤੇ ਕਰਾਉਂਦਾ।
ਬਾਬਾ ਨੇ ਕਿਹਾ ਗਿਆ ਸੱਤ ਬਾਬੇ ਨੇ ਪੁੱਛ ਲਾ ਸਿਆਣਾ ਕਹਿੰਦਾ ਮੁੱਕਰਿਆ ਮੁੱਕਰਦਾ ਗਾ।
ਛੱਡ ਫਿਰ, ਦੇ ਫਿਰ ਬਾਬੇ ਨੂੰ, ਦੇ ਫਿਰ ਬਾਬੇ ਨੂੰ, ਦੇ ਦੇ ਬਾਬੇ ਨੂੰ, ਛੱਡ ਛੱਡ ਛੱਡ, ਉਹ ਦੇ ਫਿਰ, ਛੱਡ।
ਕਿਹਾ ਮੈਂ ਕਿਹਾ ਸੱਤ ਉੱਤੇ ਲਿਖਾਈ ਉੱਤੇ
ਆ ਚੱਕ ਬਾਬਾ, ਦੇ ਲਿਖਾਈ, ਚੱਲ।
ਚੱਲ ਲਿਖਾ।
ਲਿਖਾਈ ਤੇਰੀ ਹੈ ਨਾ, ਕਦੇ ਗੱਲ ਉਦੋਂ ਹੋਈ।
ਆਪੋ ਆਪਦੀ।
ਨਾ ਨਾ ਨਾ
ਨਾ ਨਾ, ਆਪੋ ਆਪਦੀ।
ਓਏ 100 ਪਿੱਛੇ ਕਿਉਂ ਅੜਿਆ ਖੜਾ ਐਵੇਂ ਮਰੀ ਜਾਂਦਾ?
ਨਾ, ਰਹਿਣ ਦੇ। ਕਿਉਂ ਅੜਿਆ ਖੜਾ ਉਦੋਂ ਇਹਨੇ ਕਹਿ ਕਹਿ ਗਿਆ ਮੁੱਕਰਦਾ ਸਿਆਣਾ ਬਿਨਾਂ ਦਾੜੀ ਵਾਲਾ ਇਹ।
ਚੱਲ ਗੋਰੇ, ਓਰੇ ਛੱਡ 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 ਛੱਡ। ਆ ਗੋਰੇ ਫੜ,
ਕੀ ਹੋ ਗਿਆ?
ਹਾਂ ਫੜ।
ਕਿੰਨੇ ਦੀ?
ਬਸ ਲਿਖਾਈ ਕਰਾਉਣੀ ਆ, 7 ਦੇ ਦੇ। ਚੱਲ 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 ਚੱਲ, ਚਲੋ ਚਲੋ, ਛੇਤੀ ਆ ਜਾ ਹੁਣ, ਟਾਈਮ ਆ ਬਸ।
ਚਲ ਚਲਾ ਚਲ ਚਲੋ।
ਬਾਲਾ ਉੱਥੇ ਖੜੀ ਜੇ ਨਾ, ਨਾਲੇ ਚਾਹ ਦਾ ਕੱਪ ਉਧਰੋਂ ਹੀ ਲਈ ਆਈ। ਹਾਂ ਲੈ
ਦੋਨੇ 15,000 ਦੇ ਫੜ।
ਆਈ ਦਾ ਕੱਲੇ ਦਾ ਤਾਂ।
ਕੱਲਾ ਕੱਲਾ 9.5 ਦਾ ਫੜ।
ਪੂਰੇ 5000 ਦਾ ਪਾਉਣਾ ਆ।
ਨਾ ਨਾ,
ਟਾਈਮ ਆ ਹੁਣ ਸਮਾਂ। ਗੋਰੇ ਇਹਨੂੰ ਦੇ 5000, ਲਿਖਾਈ ਮੈਂ ਕਰਾਉਂ ਆਪੇ।
ਪੰਜ ਦਾ ਵਾਲੇ ਜੇ, ਪੰਜ ਦਾ ਵਾਲੇ ਜੇ ਥੱਲੇ ਨਾ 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 ਨਾ,
ਗੋਰੇ ਦੇ ਪੰਜ ਨੂੰ, ਚੱਲ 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 ਚੱਲ। ਤੇ ਜਿੰਨੇ ਦਾ ਮਾਲ ਆ ਉਨੇ ਹੀ ਲੱਗਣਗੇ। ਗੋਰੇ ਕਿੰਨਾ ਗਾ ਲਿੱਸਾ ਹੈ, ਪੱਟਾਂ 'ਚ ਮਾਸ ਨਹੀਂ ਹੈਗਾ।
ਸਹੀ ਹੈ। ਚੱਲ ਤੇ ਇਹ
ਪੰਜ ਇਹਦਾ,
ਇਹ ਪਾ ਦੇ। ਹੈਲੋ,
ਤਿੰਨ ਇਹਦਾ, ਦੋਨਾਂ ਦਾ ਅੱਠ ਚੱਕ। ਹਾਂ ਹੈਂ,
ਕਿਵੇਂ
ਧੱਕਾ ਨਾ ਕਰ।
ਧੱਕਾ ਨਹੀਂ ਕਰਦਾ। ਮੁੜ ਕੇ ਅੱਧੇ ਕੁ ਘੰਟੇ ਨੂੰ ਨਜ਼ੀਰ ਦੇ ਮੂਹਰੇ ਕਰੀ ਜਾਉਂਗੇ ਫੜ ਫੜ, ਕੋਈ ਫਾਇਦਾ ਨਿਕਲੂ।
ਹਾਂ,
ਨਜ਼ੀਰ ਆ ਦੇਖੀ, ਨਜ਼ੀਰ ਆ ਦੇਖੀ, ਆਪਦੇ ਬੰਦਿਆਂ ਨੂੰ ਨਹੀਂ ਦਿੰਦੇ।
ਫੇਰ ਤੂੰ ਮਾਲ ਮੁੱਲ ਲਾ ਦੇ, ਲੈ ਲਾ ਕਿ ਨਹੀਂ ਵੀ।
ਤੇ ਮਾਲ ਮੁੱਲ ਲਾਤਾ ਕਿਸੇ ਵਪਾਰੀ ਤੋਂ, ਲਵਾ ਲਾ ਰੇਟ ਮੇਰੇ ਬਰਾਬਰ ਫਿਰ।
ਲੈ ਮੇਰੀ ਗੱਲ ਸੁਣ, 5000 ਦਾ ਏਡਾ ਬੱਕਰਾ ਹੁਣ ਲੈ, ਭਲਾ ਵੱਢਣ ਵਾਲਾ, ਭਲਾ ਵੱਢਣ ਵਾਲਾ, ਭਲਾ ਨਾਸਰ ਵਾਲਾ, ਕੁਛ ਵੀ ਆਪਾਂ ਹੁਣ ਤੈਨੂੰ ਕੌਣ ਦੇ ਦੂਗਾ?
ਉਹ ਯਾਰ 8 ਕਿਲੋ ਮੀਟ ਆ, ਤੈਨੂੰ 10 ਕਿਲੋ ਦੇ ਪੈਸੇ ਦੇਈ ਜਾਂਦਾ ਯਾਰ। ਬਾਈ ਯਾਰ ਕਮਾਲ ਹੋ ਗਈ ਯਾਰ।
ਨਹੀਂ ਦਿੰਦਾ ਯਾਰ।
ਉਹ ਯਾਰ ਰਿਸ਼ਤੇਦਾਰਾ ਕਮਾਲ ਹੋ ਗਈ ਯਾਰ ਤੇਰੀ ਯਾਰ।
ਇਸ ਤਰ੍ਹਾਂ ਨਿਕਲ ਗਿਆ।
ਓਏ ਪਤਾ ਹੀ ਨਹੀਂ ਲੱਗਦਾ ਕਿਹੜਾ ਰਿਸ਼ਤੇਦਾਰ ਆ ਕਿਹੜਾ ਨਹੀਂ, ਬਾਅਦ ਚ ਪਤਾ ਲੱਗਦਾ ਹੈ।
ਕੋਈ ਸਾਰੀ ਰਿਸ਼ਤੇ ਯਾਰ ਦੋਸਤ ਹੁੰਦੇ ਆ ਕੋਈ, ਉਹ ਇਹਦਾ ਯਾਰੀ ਮਿੱਤਰਾ ਹੀ ਚੱਲਦਾ ਯਾਰ ਇਹਦੇ ਨਾਲ ਹੱਸ ਵੇਲੇ।
ਉਹ ਪਹਿਲੀ ਗੱਲ ਤਾਂ ਮੈਂ ਇਦੋਂ ਥੱਲੇ ਥੱਲੇ ਦੇਖਦਾ, ਆ ਗਈ ਸਮਝ?
ਅੱਛਾ।
ਤੇ ਜਦੋਂ ਮੂੰਹ ਕੰਨੀ ਦੇਖਦਾ ਉਦੋਂ ਪਤਾ ਲੱਗਦਾ।
ਕਿੰਨੇ ਲਾਤੇ ਹੁਣ ਇਹਨਾਂ ਤੇ?
ਮੇਰਾ
8000 ਠੋਕਿਆ ਮੈਂ ਤਾਂ ਸਿੱਧਾ ਹੀ 8।
ਕਿੰਨਾ? ਕਿਉਂ ਓਏ, ਤੈਨੂੰ ਆਖਿਆ ਨੀ ਮੈਨੂੰ ਲੁੱਟਣ ਨੂੰ ਫਿਰਦਾ ਸੀ।
ਆ ਜਾ। ਐਉਂ ਆਖਿਆ ਨਹੀਂ ਇਹਨੇ ਵੀ ਇਹ 7000 ਲੱਗਿਆ ਸੀ ਪਹਿਲਾਂ, ਦੱਸੀ ਜਾਂਦਾ ਮੈਨੂੰ ਹੁਣ ਇਹਨਾਂ ਦੋਨਾਂ ਦਾ।
ਕਾਹਦਾ? ਨਾ ਨਾ, ਹਜੇ ਕੁਛ ਨਹੀਂ ਲਾਇਆ ਕਿਸੇ ਨੇ, ਝੂਠ ਮਾਰ ਕੇ ਕਿਸੇ।
ਮੈਂ ਲਾਇਆ ਤਾਂ ਕੁਛ ਨਹੀਂ ਇਹਨਾਂ ਦੇ।
ਫਿਰ ਨਹੀਂ ਲਾਇਆ, ਫੜਾਓ ਰੱਸਾ।
ਮੇਰੀ ਗੱਲ ਸੁਣ, ਆਪਾਂ ਮੈਂ 15,000 ਦੇ ਦੋਨੇ ਛੱਡੂਗਾ, ਛੱਡੇ ਤਾਂ ਨਾ ਨਾ, ਐ ਰੱਸਾ ਨਹੀਂ ਮਾਲ ਮੁੱਲ।
ਨਾ ਚੱਲਣ ਚੱਲਣ, ਫੜਾਓ ਰੱਸਾ। ਹਾਂ
ਚੱਲ ਤੈਨੂੰ ਨਹੀਂ ਰਹਿੰਦਾ, ਤੂੰ 8,500 ਰੁਪਏ ਦਾ ਬੱਕਰਾ ਛੱਡ ਲੈ।
ਕਿਹੜਾ?
ਆਹਾ
ਆਇਆ ਮੇਰੇ ਆਇਆ, ਇੱਧਰ ਆਇਆ।
ਕੋਈ ਗੱਲ ਨਹੀਂ, ਇੱਧਰ ਆਓ, ਇੱਧਰ ਆਓ, ਕਿੱਧਰ ਆਓ ਤੁਸੀਂ?
ਆ ਜਾ।
ਮਾੜਾ ਮੇਰੇ ਬੰਦੇ ਨੇ ਪਾਣੀ ਪੀਣਾ ਸੀਗਾ ਮੇਰੇ ਬੰਦੇ ਨੇ।
ਚੱਲੋ ਜੀ, ਆ ਜਾਓ, ਫੋਲੋ ਮੀ, ਫੋਲੋ ਮੀ, ਆ ਜਾਓ।